ਹਾਂਜੀ, ਕਿੱਦਾਂ ਸਾਰੇ? ਆਪਾਂ ਖੜ੍ਹੇ ਹਾਂ ਲੁਧਿਆਣੇ ਪਿੰਡੀ ਗਲੀ ਦੇ ਵਿੱਚ। ਤੁਹਾਨੂੰ ਅੱਜ ਪਿੰਡੀ ਗਲੀ ਦਿਖਾਉਂਦੇ ਹਾਂ। ਕੋਈ ਇੱਦਾਂ ਦੀ ਦਵਾਈ ਹੈ ਨਹੀਂ ਗੀ ਜਿਹੜੀ ਇੱਥੋਂ ਨਾ ਮਿਲੇ। ਮੈਂ ਕਹਿੰਦਾ ਕੋਈ ਵੀ ਦਵਾਈ ਹੋਵੇ, ਇੱਦਾਂ ਦੀ ਦਵਾਈ ਨਹੀਂ ਹੈਗੀ ਵੀ ਜਿਹੜੀ ਪਿੰਡੀ ਗਲੀ 'ਚ ਨਾ ਮਿਲੇ। medical ਵਾਲੇ ਵੀ ਇੱਥੋਂ ਚੱਕ ਕੇ ਲੈ ਜਾਂਦੇ ਨੇ ਸਰ ਦਵਾਈਆਂ। ਰੇਟ ਦਾ ਬਹੁਤ ਜ਼ਿਆਦਾ ਫਰਕ ਹੈ ਇੱਥੇ। ਬਹੁਤ ਲੋਕਾਂ ਨੇ ਸੁਣੀ ਹੋਣੀ ਪਿੰਡੀ ਗਲੀ, ਪਰ ਦੇਖੀ ਨਹੀਂ ਹੋਣੀ। ਇਹ ਆ ਪਿੰਡੀ ਗਲੀ, ਵੱਡੇ ਵੱਡੇ medical ਸਟੋਰ, ਦਵਾਈਆਂ ਜਿਹਨਾਂ ਮਰਜ਼ੀ, ਦੇਸੀ ਦਵਾਈਆਂ ਵੀ ਮਿਲਦੀਆਂ ਨੇ ਇੱਥੋਂ। ਜੇ ਆਪਾਂ ਜਿੱਦਾਂ ਸਾਬਤੀ ਦਵਾਈ ਲੈ ਕੇ ਦੇਸੀ ਪਸਾਉਣੀ ਚਾਹੁੰਦੇ ਹਾਂ, ਚੱਕੀਆਂ ਵੀ ਵਿੱਚ ਹੈਗੀਆਂ, ਸਾਰਾ ਕੁਛ ਆ ਉਰੇ, A to Z ਸਾਰੀ ਦਵਾਈ ਮਿਲੂ, ਜਾਨਵਰਾਂ ਦੀਆਂ ਦਵਾਈਆਂ, ਬੰਦਿਆਂ ਦੀਆਂ, ਜਿਹੜੀ ਮਰਜ਼ੀ ਲੈ ਲਿਓ। ਇਹੋ ਜਿਹੀ ਕੋਈ ਦਵਾਈ ਨਹੀਂ ਹੋਣੀ ਜਿਹੜੀ ਪਿੰਡੀ ਗਲੀ 'ਚੋਂ ਨਹੀਂ ਮਿਲਣੀ। ਮੈਂ ਕਿਹਾ ਚਲੋ ਅੱਜ ਤੁਹਾਨੂੰ ਦਿਖਾਉਂਦੇ ਹਾਂ। ਦੇਖ ਲਓ, ਵੱਡੇ ਵੱਡੇ medical ਸਟੋਰ ਵੀ ਨੇ, ਛੋਟੇ ਵੀ ਨੇ। ਆਹ ਦੇਖ ਲਓ, ਸਾਰੇ medical ਸਟੋਰ ਹੀ ਮਿਲਣਗੇ ਤੁਹਾਨੂੰ ਇੱਥੇ ਜ਼ਿਆਦਾਤਰ, ਕੋਈ ਹੋਰ ਦੁਕਾਨ ਘੱਟ ਵੱਧ ਹੀ ਆ। ਇੱਦਾਂ ਦੀ ਕੋਈ ਦਵਾਈ ਹੈ ਨਹੀਂ ਗੀ ਜਿਹੜੀ ਇੱਥੋਂ ਨਾ ਮਿਲੇ। ਇਹ ਹੈਗੀ ਬਿਜਲੀ ਮਾਰਕੀਟ ਆ, ਉਹਦੇ ਨਾਲ ਵਿੱਚ ਤੋਂ ਹੀ ਗਲੀ ਜਾਂਦੀ ਹੈ ਇਹ। ਕਿਤਾਬ ਮਾਰਕੀਟ ਚੋਂ, ਬੁੱਕਸ ਮਾਰਕੀਟ ਦੇ ਨਾਲ ਹੀ ਬਿਜਲੀ ਮਾਰਕੀਟ ਆ, ਉਹਦੇ ਨਾਲ ਹੀ ਇਹ ਪਿੰਡੀ ਗਲੀ ਆ। ਆਹ ਦੇਖ ਲਓ, ਕੁੱਤਿਆਂ ਦੀਆਂ ਦਵਾਈਆਂ ਜੇ ਲੈਣੀਆਂ ਹੋਣ, ਸਪੈਸ਼ਲ medical ਸਟੋਰ ਨੇ ਜਿਹੜੇ ਜਾਨਵਰਾਂ ਦੇ ਲਈ ਨੇ, ਇਕੱਲੇ ਜਾਨਵਰਾਂ ਲਈ ਨੇ ਜਿਹੜੇ। ਬਾਕੀ ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਇਹ ਆ ਸਾਰੀ ਪਿੰਡੀ ਗਲੀ, ਬੜੀ ਵੱਡੀ ਨੇ ਕਿ ਇੱਥੇ ਆ ਕੇ ਖਤਮ ਹੋ ਜਾਂਦੀ ਹੈ।